ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਮੇਰਾ ਨਾਮ ਹੈਗਾ ਆ Jerome Bruner। ਸਿੱਖਿਆ ਦੇ ਖੇਤਰ ਵਿੱਚ ਕੋਗਨੀਟਿਵ ਸਾਈਕੋਲੋਜੀ, ਜਿਹਨੂੰ ਤੁਸੀਂ ਬੌਧਿਕ ਮਨੋਵਿਗਿਆਨ ਵੀ ਕਹਿ ਸਕਦੇ ਹੋ, ਕੰਸਟਰਕਟਿਵਿਸਟ ਲਰਨਿੰਗ ਥਿਊਰੀ ਦੇ ਵਿੱਚ ਮੇਰਾ ਬਹੁਤ ਵੱਡਾ ਯੋਗਦਾਨ ਹੈਗਾ ਆ। ਇਸ ਕਰਕੇ ਤੁਹਾਡੀਆਂ ਟੈਟ ਪ੍ਰੀਖਿਆਵਾਂ ਦੇ ਪੁਆਇੰਟ ਆਫ View ਤੋਂ ਮੈਂ ਬਹੁਤ ਇੰਪੋਰਟੈਂਟ ਹੈਗਾ ਆ ਤੁਹਾਡੇ ਸਾਰਿਆਂ ਲਈ। ਸਿੱਖਿਆ ਦੇ ਵਿੱਚ ਮੇਰੀ ਜੋ ਵੀ ਕੰਟਰੀਬਿਊਸ਼ਨ ਹੈਗੀ ਹੈ, ਉਸ ਤੋਂ ਰਿਲੇਟਡ pstet CTET exam ਦੇ ਵਿੱਚ ਪ੍ਰਸ਼ਨ ਪੁੱਛ ਲਏ ਜਾਂਦੇ ਆ। ਐਂਡ ਮੈਂ ਤਿੰਨ ਸਟੇਜੇਸ ਦੀ ਵੀ ਗੱਲ ਕੀਤੀ ਹੈ। ਬੱਚੇ ਕਿਸੇ ਵੀ ਚੀਜ਼ ਨੂੰ ਤਿੰਨ ਸਟੇਜੇਸ ਦੇ ਥਰੂ ਲਰਨ ਕਰਦੇ ਨੇ, ਇਨਐਕਟਿਵ, ਆਈਕੋਨਿਕ ਐਂਡ ਸਿੰਬੋਲਿਕ। ਮੇਰੇ ਦੁਆਰਾ ਕੁਝ ਹੋਰ ਵੀ ਇੰਪੋਰਟੈਂਟ ਟਰਮਸ ਦਿੱਤੀਆਂ ਗਈਆਂ ਨੇ, ਜਿਵੇਂ ਕਿ discovery learning, spiral curriculum, scaffolding. Video ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। Jerome Bruner ਇੱਕ ਅਮਰੀਕੀ ਮਨੋਵਿਗਿਆਨੀ ਨੇ, ਜਿਨ੍ਹਾਂ ਨੇ ਗੱਲ ਕੀਤੀ ਹੈ ਕੋਗਨੀਟਿਵ ਸਾਈਕੋਲੋਜੀ ਦੀ, ਬੌਧਿਕ ਮਨੋਵਿਗਿਆਨ ਦੀ, ਐਂਡ ਸੇਮ ਚੀਜ਼ ਦੀ ਗੱਲ ਪਿਆਜੇ ਦੁਆਰਾ ਵੀ ਕੀਤੀ ਗਈ ਹੈ। ਕੰਸਟਰਕਟਿਵਿਸਟ ਲਰਨਿੰਗ ਥਿਊਰੀ ਦੀ ਗੱਲ ਵੀ ਇਹਨਾਂ ਦੁਆਰਾ ਕੀਤੀ ਗਈ ਹੈ, ਜਿਸ ਅਕੋਰਡਿੰਗ ਬੱਚਾ ਆਪਣੀ ਨੌਲੇਜ ਨੂੰ ਆਪ ਹੀ ਕ੍ਰੀਏਟ ਕਰਦਾ ਹੈਗਾ ਆ, ਐਕਸਪੈਰੀਮੈਂਟ ਦੀ ਮਦਦ ਨਾਲ ਜਾਂ ਫਿਰ ਪ੍ਰੀਵੀਅਸ ਨੌਲੇਜ ਦੀ ਮਦਦ ਨਾਲ। ਡਿਸਕਵਰੀ ਲਰਨਿੰਗ ਦੇ ਵਿੱਚ ਵੀ ਤੁਹਾਨੂੰ ਸੇਮ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਬੱਚਾ ਆਪ ਰਿਸਰਚ ਕਰੇਗਾ, ਐਕਸਪੈਰੀਮੈਂਟ ਕਰੇਗਾ, ਜਿਸ ਨਾਲ ਡਿਸਕਵਰੀ ਲਰਨਿੰਗ ਹੁੰਦੀ ਹੈ। ਸਪਾਇਰਲ ਕਰਿਕੂਲਮ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਟੌਪਿਕ ਆਪਾਂ ਕੱਲ ਪੜਿਆ ਹੁੰਦਾ, ਸੇਮ ਟੌਪਿਕ ਦੀ ਦੁਹਰਾਈ ਆਪਾਂ ਨਵੇਂ ਟੌਪਿਕ ਨਾਲ ਜੋੜ ਕੇ ਨੈਕਸਟ ਡੇ ਕਰਦੇ ਹੈਗੇ ਆ, ਉਹਨੂੰ ਤੁਸੀਂ ਸਪਾਇਰਲ ਕਰਿਕੂਲਮ ਕਹਿੰਦੇ ਹੋ, ਕਿ ਉਸ ਟੌਪਿਕ ਨੂੰ, ਜਿਹੜਾ ਟੌਪਿਕ ਪਹਿਲਾਂ ਪੜ੍ਹਾ ਦਿੱਤਾ ਗਿਆ, ਉਹਨੂੰ ਰੀਵਿਜ਼ਿਟ ਕੀਤਾ ਜਾਵੇ ਬਾਰ-ਬਾਰ। ਸਕੈਫੋਲਡਿੰਗ ਤੁਸੀਂ ਕਹਿੰਦੇ ਹੋ ਜੀ ਟੈਂਪਰੇਰੀ ਹੈਲਪ ਨੂੰ। ਓਰੀਜਨਲੀ ਤਾਂ ਇਹਨਾਂ ਨੇ ਇਹ ਟਰਮ ਕੋਇਨ ਨਹੀਂ ਕੀਤੀ ਸੀਗੀ, ਬਟ ਇਹਨਾਂ ਦੁਆਰਾ ਵੀ ਇਸ ਟਰਮ ਦੀ ਵਰਤੋਂ ਕਾਫੀ ਵਾਰ ਕੀਤੀ ਗਈ ਹੈ। ਤਿੰਨ ਸਟੇਜੇਸ ਦੀ ਗੱਲ ਕਰਦੇ ਹਾਂ, ਸੀਕੁਐਂਸ ਵਾਈਜ਼ ਇਹਨਾਂ ਨੂੰ ਯਾਦ ਕਰ ਲਿਓ। ਪਹਿਲੀ ਹੈਗੀ ਆ ਇਨਐਕਟਿਵ, ਦੂਜੇ ਨੰਬਰ ਤੇ ਆਈਕੋਨਿਕ, ਥਰਡ ਨੰਬਰ ਤੇ ਸਿੰਬੋਲਿਕ। ਪਹਿਲੀ ਇਨਐਕਟਿਵ ਸਟੇਜ ਦੀ ਗੱਲ ਕਰਦੇ ਹਾਂ, ਬੱਚਾ ਲਰਨ ਕਰਦਾ ਹੈ ਕਿਸੇ ਵੀ ਚੀਜ਼ ਨੂੰ ਫਿਜ਼ੀਕਲੀ, ਜਿਹੜੀ ਚੀਜ਼ ਉਹਦੇ ਸਾਹਮਣੇ ਪ੍ਰੈਜ਼ੈਂਟ ਹੁੰਦੀ ਹੈ, ਕੋਈ ਆਬਜੈਕਟ ਹੋ ਸਕਦਾ ਆ, ਉਹਨਾਂ ਨਾਲ ਇੰਟਰੈਕਸ਼ਨ ਕਰਨ ਦੇ ਨਾਲ ਜਦੋਂ ਬੱਚਾ ਕਿਸੇ ਚੀਜ਼ ਨੂੰ ਲਰਨ ਕਰੇਗਾ, ਉਹਨੂੰ ਤੁਸੀਂ ਇਨਐਕਟਿਵ ਸਟੇਜ ਕਹਿੰਦੇ ਹੋ। ਆਈਕੋਨਿਕ ਸਟੇਜ ਦੇ ਵਿੱਚ ਬੱਚਾ ਇਮੇਜਸ, ਜਿਹੜੀਆਂ ਫੋਟੋਜ਼ ਹੁੰਦੀਆਂ ਨੇ, ਜਾਂ ਫਿਰ ਡਾਇਗਰਾਮ ਦੀ ਮਦਦ ਦੇ ਨਾਲ ਬੱਚਾ ਚੀਜ਼ਾਂ ਨੂੰ ਸਿੱਖਦਾ ਹੈ, ਇਹਨੂੰ ਤੁਸੀਂ ਆਈਕੋਨਿਕ ਸਟੇਜ ਕਹਿੰਦੇ ਹੋ। ਲਾਸਟ ਤੇ ਹੈ ਜੀ ਸਿੰਬੋਲਿਕ ਸਟੇਜ। ਸਿੰਬੋਲਿਕ ਸਟੇਜ ਦੇ ਵਿੱਚ ਬੱਚਾ ਭਾਸ਼ਾ ਜਾਂ ਫਿਰ ਸਿੰਬਲ ਦੀ ਵਰਤੋਂ ਕਰਕੇ, ਸੁਣ ਕੇ ਚੀਜ਼ਾਂ ਨੂੰ ਸਿੱਖਦਾ ਹੈ, ਤਾਂ ਉਹਨੂੰ ਕਿਹਾ ਜਾਂਦਾ ਹੈ ਜੀ ਸਿੰਬੋਲਿਕ। ਇਸ ਛੋਟੀ ਜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੁਝ ਟੈਕਨੀਕਲ ਟਰਮਸ ਨੇ ਜਿਨ੍ਹਾਂ ਨੂੰ ਤੁਸੀਂ 3-4 ਵਾਰ ਦੇਖ ਲਓਗੇ ਤੇ ਸਾਰੀਆਂ ਚੀਜ਼ਾਂ ਯਾਦ ਹੋ ਜਾਣਗੀਆਂ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਐਂਡ ਚੈਨਲ ਨੂੰ ਕਰ ਦਿਓ subscribe. Thank you so much for watching. God bless you all.